ਦੁਨੀਆ ਦੇ ਉੱਤੇ ਜਿਸਮ ਦੀ ਭੁੱਖ ਹੀ ਸਭ ਕੁਝ ਹੈ। ਅੱਜ ਕੱਲ ਜ਼ਿਆਦਾਤਰ ਆਪਾਂ ਜਿਹੜੀਆਂ ਖਬਰਾਂ ਸੁਣਦੇ ਹਾਂ ਤਾਂ ਉਹ ਨਜਾਇਜ਼ ਸਬੰਧਾਂ ਦੇ ਨਾਲ ਰਿਲੇਟਡ ਹੁੰਦੀਆਂ ਨੇ। ਪੁਰਾਣੇ ਸਮੇਂ ਦੇ ਵਿੱਚ ਲੋਕ ਰਿਸ਼ਤੇ ਨਿਭਾਉਂਦੇ ਸੀ, ਰਿਸ਼ਤਿਆਂ ਦੇ ਪਿੱਛੇ ਲੋਕ ਆਪਣਾ ਆਪ ਕੁਰਬਾਨ ਕਰ ਦਿੰਦੇ ਸੀ, ਪਰ ਅੱਜ ਕੱਲ ਲੋਕ ਆਪਣੇ ਜਿਸਮ ਦੀ ਭੁੱਖ ਨੂੰ ਪੂਰਾ ਕਰਨ ਦੇ ਲਈ ਆਪਣੇ ਰਿਸ਼ਤਿਆਂ ਨੂੰ ਵੀ ਨਹੀਂ ਬਖਸ਼ਦੇ। ਉਹ ਕਤਲ ਤੱਕ ਕਰਨ ਦੇ ਵਿੱਚ ਇੱਕ ਮਿੰਟ ਨਹੀਂ ਲਾਉਂਦੇ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਉਸ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਅੱਜ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਸੱਚੀ ਘਟਨਾ ਆ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੀ। ਤਰੀਕ ਹੁੰਦੀ ਹੈ 16 ਸਤੰਬਰ 2024। ਗੁਰਦਾਸਪੁਰ ਦੇ ਰਣਜੀਤ ਬਾਗ ਦੇ ਇਲਾਕੇ ਦੇ ਵਿੱਚ ਸੜਕ ਦੇ ਕਿਨਾਰੇ ਇੱਕ ਬੋਰੀ ਪਈ ਹੁੰਦੀ ਹੈ। ਇਸ ਬੋਰੀ ਨੂੰ ਜਦੋਂ ਲੋਕ ਦੇਖਦੇ ਨੇ ਤਾਂ ਉਹ ਡਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਦੇਖ ਕੇ ਹੀ ਇਹ ਲੱਗ ਰਿਹਾ ਹੁੰਦਾ ਹੈ ਕਿ ਕੁਝ ਬੋਰੀ ਦੇ ਵਿੱਚ ਗਲਤ ਹੈ, ਕਿਉਂਕਿ ਬੋਰੀ ਦੇ ਵਿੱਚੋਂ ਖੂਨ ਵਗ ਰਿਹਾ ਹੁੰਦਾ ਹੈ। ਇਹਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਬੋਰੀ ਦੇ ਵਿੱਚ ਕਿਸੇ ਜਾਨਵਰ ਜਾਂ ਫਿਰ ਇਨਸਾਨ ਦੀ ਬਾਡੀ ਹੋਵੇ। ਲੋਕ ਉੱਥੇ ਇਕੱਠੇ ਹੁੰਦੇ ਜਾਂਦੇ ਨੇ ਤਾਂ ਸਾਰਿਆਂ ਨੂੰ ਇਹੀ ਲੱਗ ਰਿਹਾ ਹੁੰਦਾ ਹੈ ਕਿ ਇੱਥੇ ਜ਼ਰੂਰ ਕੁਝ ਨਾ ਕੁਝ ਗੜਬੜ ਹੈ। ਤਾਂ ਫਿਰ ਦੀਨਾ ਨਗਰ ਇਲਾਕੇ ਦੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਨੇ ਤੇ ਆ ਕੇ ਫਿਰ ਉਹ ਇਹ ਬੋਰੀ ਖੋਲ੍ਹਦੇ ਨੇ। ਜਦੋਂ ਬੋਰੀ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਬੋਰੀ ਦੇ ਵਿੱਚ ਹੁੰਦੀ ਹੈ ਇੱਕ 18-19 ਸਾਲ ਦੇ ਲੜਕੇ ਦੀ ਲਾਸ਼। ਕਿਸੇ ਨੇ ਇਸ ਲੜਕੇ ਦਾ ਬੜੀ ਹੀ ਦਰਿੰਦਗੀ ਦੇ ਨਾਲ ਕਤਲ ਕੀਤਾ ਸੀ ਤੇ ਫਿਰ ਉਸ ਦੀ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਇੱਥੇ ਸੁੱਟ ਦਿੱਤਾ ਸੀ। ਜਦੋਂ ਇਹ ਖਬਰ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਪਤਾ ਲੱਗਦੀ ਹੈ ਤਾਂ ਸਾਰੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋ ਜਾਂਦਾ ਹੈ। ਹੁਣ ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੀ ਹੈ। ਮੁੱਢਲੀ ਜਾਂਚ ਦੇ ਵਿੱਚ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇਸ ਲੜਕੇ ਦੇ ਸਿਰ ਦੇ ਵਿੱਚ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ, ਕਿਉਂਕਿ ਇਸ ਦੇ ਸਿਰ ਦੇ ਪਿੱਛੇ ਇੱਕ ਗਹਿਰੀ ਸੱਟ ਦਾ ਕਾਫੀ ਡੂੰਘਾ ਨਿਸ਼ਾਨ ਹੁੰਦਾ ਹੈ। ਇਸ ਤੋਂ ਬਾਅਦ ਪੁਲਿਸ ਇਸ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਇਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹੀ ਆਉਂਦਾ ਹੈ ਕਿ ਇਸ ਲੜਕੇ ਦੀ ਜੋ ਮੌਤ ਹੈ, ਇਸ ਦੇ ਸਿਰ ਦੇ ਵਿੱਚ ਭਾਰੀ ਚੀਜ਼ ਮਾਰਨ ਦੇ ਨਾਲ ਹੋਈ ਹੈ। ਹੁਣ ਪੁਲਿਸ ਨੂੰ ਆਪਣੀ ਛਾਣਬੀਣ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਜੋ ਮੁੰਡਾ ਆ, ਉੱਥੋਂ ਦੇ ਨੇੜਲੇ ਪਿੰਡ ਸੀਹੋਵਾਲ ਦਾ ਰਹਿਣ ਵਾਲਾ, ਜਿਸ ਦਾ ਨਾਮ ਰੋਹਿਤ ਕੁਮਾਰ ਹੈ ਤੇ ਇਹਦੇ ਪਿਤਾ ਦਾ ਨਾਮ ਰਮੇਸ਼ ਲਾਲ ਹੈ। ਇਹ ਜੋ ਰੋਹਿਤ ਸੀ, ਇਹ ਕਾਲਜ ਦੇ ਵਿੱਚ ਪੜ੍ਹਦਾ ਸੀ, ਇਹ ਬੀਏ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਇਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਹੁਣ ਜਦੋਂ ਪੁਲਿਸ ਵਾਲੇ ਰੋਹਿਤ ਦੇ ਘਰਦਿਆਂ ਨੂੰ ਇਸ ਦੀ ਮੌਤ ਦੀ ਖਬਰ ਦਿੰਦੇ ਨੇ ਤਾਂ ਇਸ ਦੇ ਘਰਦਿਆਂ ਦਾ ਬੁਰਾ ਹਾਲ ਹੋ ਜਾਂਦਾ ਆ। ਇਸ ਦੀ ਮਾਤਾ ਦਾ ਰੋ ਰੋ ਕੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੁੰਦਾ ਹੈ, ਕਿਉਂਕਿ ਉਹਨਾਂ ਦਾ ਇੱਕੋ ਇੱਕ ਜਵਾਨ ਪੁੱਤ ਸੀ ਜੋ ਉਹਨਾਂ ਦਾ ਸਹਾਰਾ ਸੀ, ਉਹ ਹੁਣ ਦੁਨੀਆ ਤੋਂ ਜਾ ਚੁੱਕਿਆ ਸੀ। ਰੋਹਿਤ ਦੇ ਮਾਤਾ-ਪਿਤਾ ਨੇ ਉਸ ਨੂੰ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ ਸੀ, ਉਹਦੀਆਂ ਸਾਰੀਆਂ ਜੋ ਖੁਆਇਸ਼ਾਂ ਸੀ ਉਹ ਪੂਰੀਆਂ ਕੀਤੀਆਂ ਸੀ, ਪਰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਸੀ। ਹੁਣ ਪੁਲਿਸ ਵਾਲੇ ਰੋਹਿਤ ਦੇ ਪਿਤਾ ਰੌਸ਼ਨ ਲਾਲ ਨੂੰ ਪੁੱਛਦੇ ਨੇ ਕਿ ਕੀ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਹੈ ਜਾਂ ਫਿਰ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਤਾਂ ਇਸ ਕਰਕੇ ਕਿਸੇ ਨੇ ਉਸ ਦੇ ਬੇਟੇ ਦਾ ਕਤਲ ਕਰ ਦਿੱਤਾ ਹੋਵੇ। ਪਰ ਜੋ ਰੋਹਿਤ ਦਾ ਪਿਤਾ ਉਹ ਦੱਸਦਾ ਆ ਕਿ ਉਹਨਾਂ ਦੀ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਨਾ ਹੀ ਉਹਨਾਂ ਦੀ ਕਿਸੇ ਨਾਲ ਕੋਈ ਲੜਾਈ ਹੈ। ਰੋਹਿਤ ਦਾ ਪਿਤਾ ਦੱਸਦਾ ਆ ਕਿ ਉਹਨਾਂ ਦਾ ਜੋ ਬੇਟਾ ਸੀ ਉਹ ਇੱਕ ਸਿੱਧਾ ਸਾਦਾ ਲੜਕਾ ਸੀ, ਉਹ ਘਰ ਤੋਂ ਸਿੱਧਾ ਕਾਲਜ ਜਾਂਦਾ ਸੀ ਤੇ ਕਾਲਜ ਤੋਂ ਸਿੱਧਾ ਘਰ ਆਉਂਦਾ ਸੀ। ਉਹ ਕਹਿੰਦਾ ਆ ਕਿ ਉਹਨਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਦੇ ਬੇਟੇ ਨੇ ਕਿਸੇ ਦਾ ਕੀ ਵਿਗਾੜਿਆ ਸੀ, ਕਿਉਂ ਕਿਸੇ ਨੇ ਉਸ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਹੁਣ ਜੋ ਪੁਲਿਸ ਵਾਲੇ ਸੀ, ਇਹ ਉਸ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਦੇ ਨੇ ਤੇ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਪੁਲਿਸ ਵਾਲੇ ਆਪਣੀ ਛਾਣਬੀਣ ਦੇ ਵਿੱਚ ਲੱਗੇ ਹੁੰਦੇ ਨੇ ਤਾਂ ਉਹਨਾਂ ਨੂੰ ਇੱਕ ਗੱਲ ਪਤਾ ਲੱਗਦੀ ਹੈ ਕਿ ਰੋਹਿਤ ਕੁਮਾਰ ਦਾ ਇੱਕ ਚਾਚਾ ਆ ਸਲਵਿੰਦਰ ਕੁਮਾਰ, ਤੇ ਇਸ ਚਾਚੇ ਦੀ ਇੱਕ ਬੇਟੀ ਹੈ ਜਿਹਦਾ ਨਾਮ ਹੈ ਪ੍ਰਿਆ। ਜੋ ਪ੍ਰਿਆ ਸੀ, ਉਹਦੇ ਆਪਣੇ ਭਰਾ ਰੋਹਿਤ ਦੇ ਨਾਲ ਰਿਸ਼ਤੇ ਬਹੁਤੇ ਵਧੀਆ ਨਹੀਂ ਸੀ। ਪੁਲਿਸ ਵਾਲਿਆਂ ਨੂੰ ਰੋਹਿਤ ਦੇ ਦੋਸਤਾਂ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹਨਾਂ ਦੇ ਚਾਚੇ ਦੀ ਲੜਕੀ ਜੋ ਪ੍ਰਿਆ ਆ, ਪ੍ਰਿਆ ਦੇ ਪ੍ਰੇਮ ਸੰਬੰਧ ਖਰੋਟੀਆਂ ਪਿੰਡ ਦੇ ਰਹਿਣ ਵਾਲੇ ਇੱਕ ਲੜਕੇ ਬੌਬੀ ਦੇ ਨਾਲ ਚੱਲ ਰਹੇ ਨੇ। ਰੋਹਿਤ ਨੂੰ ਇਹ ਚੀਜ਼ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਆਪਣੀ ਭੈਣ ਪ੍ਰਿਆ ਨੂੰ ਹਮੇਸ਼ਾ ਸਮਝਾਉਂਦਾ ਰਹਿੰਦਾ ਸੀ ਕਿ ਉਹ ਜੋ ਲੜਕਾ ਬੌਬੀ ਹੈ, ਉਹ ਸਹੀ ਲੜਕਾ ਨਹੀਂ ਹੈ। ਰੋਹਿਤ ਹਮੇਸ਼ਾ ਪ੍ਰਿਆ ਨੂੰ ਰੋਕਦਾ ਰਹਿੰਦਾ ਸੀ ਕਿ ਤੂੰ ਉਸ ਲੜਕੇ ਨਾਲ ਆਪਣੀ ਦੋਸਤੀ ਨਾ ਰੱਖ, ਪਰ ਆਪਣੇ ਭਰਾ ਦੇ ਲੱਖਾਂ ਵਾਰ ਸਮਝਾਉਣ ਦੇ ਬਾਵਜੂਦ ਵੀ ਜੋ ਪ੍ਰਿਆ ਸੀ, ਉਹਦੀ ਗੱਲ ਨਹੀਂ ਮੰਨਦੀ ਸੀ। ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਹੁਣ ਜਿਵੇਂ ਹੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਰੋਹਿਤ ਹੈ, ਇਹਦਾ ਆਪਣੇ ਚਾਚੇ ਦੀ ਲੜਕੀ ਦੇ ਨਾਲ ਰਿਸ਼ਤਾ ਬਹੁਤਾ ਵਧੀਆ ਨਹੀਂ ਸੀ, ਜੋ ਪ੍ਰਿਆ ਸੀ ਉਹ ਵੀ ਉਸ ਤੋਂ ਨਫ਼ਰਤ ਕਰਦੀ ਸੀ, ਤਾਂ ਪੁਲਿਸ ਇਸ ਪ੍ਰਿਆ ਨੂੰ ਫੜਦੀ ਹੈ ਤੇ ਇਹਨੂੰ ਥਾਣੇ ਲਿਆਇਆ ਜਾਂਦਾ ਹੈ ਤੇ ਉਹਦਾ ਜੋ ਪ੍ਰੇਮੀ ਹੁੰਦਾ ਹੈ ਖਰੋਟੀਆਂ ਪਿੰਡ ਵਾਲਾ ਬੌਬੀ, ਉਹਨੂੰ ਵੀ ਚੱਕਿਆ ਜਾਂਦਾ ਹੈ ਤੇ ਉਹਨੂੰ ਵੀ ਥਾਣੇ ਲਿਆਇਆ ਜਾਂਦਾ ਹੈ। ਪ੍ਰਿਆ ਤੇ ਜੋ ਬੌਬੀ ਸੀ, ਇਹ ਦੋਨੇ ਕਾਲਜ ਦੇ ਵਿੱਚ ਇਕੱਠੇ ਪੜ੍ਹਦੇ ਸੀ। ਉੱਥੇ ਪੜ੍ਹਦਿਆਂ ਹੀ ਇਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੁੰਦੀ ਹੈ, ਇਹਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਇਹੀ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਥਾਣੇ ਲਿਆ ਕੇ ਜਦੋਂ ਇਹਨਾਂ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਇਹ ਕੁਝ ਵੀ ਨਹੀਂ ਮੰਨਦੇ, ਇਹ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਰਹਿੰਦੇ ਨੇ। ਪਰ ਫਿਰ ਜਦੋਂ ਪੁਲਿਸ ਆਪਣੇ ਤਰੀਕੇ ਦੇ ਨਾਲ, ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਤਾਂ ਫਿਰ ਜੋ ਕਹਾਣੀ ਹੁੰਦੀ ਹੈ, ਸਾਰੀ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਇਹ ਹੁਣ ਪ੍ਰਿਆ ਦੱਸਦੀ ਹੈ ਕਿ ਇਹਨੇ ਖੁਦ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਭਰਾ ਦਾ ਕਤਲ ਕੀਤਾ ਆ, ਕਿਉਂਕਿ ਜੋ ਰੋਹਿਤ ਸੀ, ਉਹਨੂੰ ਪਤਾ ਲੱਗ ਗਿਆ ਸੀ ਕਿ ਉਸਦੇ ਚਾਚੇ ਦੀ ਲੜਕੀ ਪ੍ਰਿਆ ਦੇ ਜੋ ਸਬੰਧ ਨੇ, ਉਹ ਖਰੋਟੀਆਂ ਦੇ ਰਹਿਣ ਵਾਲੇ ਬੌਬੀ ਦੇ ਨਾਲ ਨੇ, ਤੇ ਜੋ ਬੌਬੀ ਹੈ, ਉਹ ਪ੍ਰਿਆ ਦੇ ਘਰ ਅਕਸਰ ਉਹਨੂੰ ਮਿਲਣ ਦੇ ਲਈ ਵੀ ਆਉਂਦਾ ਸੀ ਤੇ ਇਹ ਘਰ ਦੇ ਵਿੱਚ ਹੀ ਸਰੀਰਕ ਸੰਬੰਧ ਵੀ ਬਣਾਉਂਦੇ ਸੀ। ਤਾਂ ਇਸੇ ਤਰ੍ਹਾਂ ਹੀ 16 ਸਤੰਬਰ ਦੇ ਦਿਨ ਜੋ ਇਹ ਬੌਬੀ ਹੁੰਦਾ ਹੈ, ਪ੍ਰਿਆ ਦੇ ਘਰ ਦੇ ਵਿੱਚ ਆਇਆ ਹੁੰਦਾ ਉਹਨੂੰ ਮਿਲਣ ਦੇ ਲਈ। ਇਹ ਦੋਨੋਂ ਕਮਰੇ ਦੇ ਵਿੱਚ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਉਧਰ ਜੋ ਰੋਹਿਤ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਬੌਬੀ ਘਰ ਦੇ ਵਿੱਚ ਆਇਆ ਹੋਇਆ ਹੈ। ਰੋਹਿਤ ਆਪਣੇ ਚਾਚੇ ਦੇ ਘਰ ਤੁਰੰਤ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਇਹਨਾਂ ਦੋਨਾਂ ਨੂੰ ਹੀ ਰੰਗੇ ਹੱਥੀਂ ਫੜ ਲੈਂਦਾ ਹੈ। ਹੁਣ ਜਦੋਂ ਇਹ ਰੰਗੇ ਹੱਥੀਂ ਫੜੇ ਜਾਂਦੇ ਨੇ ਤਾਂ ਜੋ ਪ੍ਰਿਆ ਹੁੰਦੀ ਹੈ, ਉਹ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਅੱਜ ਤੂੰ ਇਹਨੂੰ ਖਤਮ ਹੀ ਕਰ ਦੇ, ਇਹ ਆਪਣੇ ਰਾਹ ਦੇ ਵਿੱਚ ਰੋੜਾ ਬਣ ਰਿਹਾ ਹੈ। ਹੁਣ ਪ੍ਰਿਆ ਤੇ ਬੌਬੀ ਜਿਹੜੇ ਕਮਰੇ ਦੇ ਵਿੱਚ ਹੁੰਦੇ ਨੇ, ਉੱਥੇ ਨੇੜੇ ਹੀ ਇੱਕ ਲੱਕੜ ਦਾ ਬਾਲਾ ਪਿਆ ਹੁੰਦਾ ਆ। ਉਧਰ ਜੋ ਰੋਹਿਤ ਹੁੰਦਾ, ਉਹ ਆਪਣੀ ਭੈਣ ਪ੍ਰਿਆ ਦੇ ਨਾਲ ਗੱਲਬਾਤ ਕਰ ਰਿਹਾ ਹੁੰਦਾ, ਉਹ ਉਹਨੂੰ ਸਮਝਾ ਰਿਹਾ ਹੁੰਦਾ ਹੈ। ਤਾਂ ਉਧਰ ਬੌਬੀ ਉੱਥੇ ਕੀ ਕਰਦਾ ਕਿ ਉਹ ਲੱਕੜ ਦਾ ਬਾਲਾ ਚੱਕਦਾ ਤੇ ਉਹ ਜ਼ੋਰਦਾਰ ਵਾਰ ਰੋਹਿਤ ਦੇ ਸਿਰ ਦੇ ਵਿੱਚ ਕਰਦਾ, ਜਿਸ ਨਾਲ ਰੋਹਿਤ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਰੋਹਿਤ ਮਰ ਜਾਂਦਾ ਆ ਤਾਂ ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਹ ਉੱਥੇ ਬਹੁਤ ਜ਼ਿਆਦਾ ਡਰ ਜਾਂਦੇ ਨੇ। ਇਹ ਸੋਚਦੇ ਨੇ ਕਿ ਇਹਨਾਂ ਦੇ ਹੱਥੋਂ ਕੀ ਹੋ ਗਿਆ, ਇਹਨਾਂ ਨੇ ਰੋਹਿਤ ਨੂੰ ਮਾਰ ਦਿੱਤਾ। ਉੱਥੇ ਇਹ ਬਹੁਤ ਜ਼ਿਆਦਾ ਡਰ ਜਾਂਦੇ ਨੇ ਕਿ ਬਾਡੀ ਨੂੰ ਟਿਕਾਣੇ ਕਿਵੇਂ ਲਾਇਆ ਜਾਵੇ। ਤਾਂ ਜੋ ਬੌਬੀ ਹੁੰਦਾ ਹੈ, ਉਹ ਪ੍ਰਿਆ ਦੀ ਇੱਕ ਚੁੰਨੀ ਲੈਂਦਾ, ਉਹ ਰੋਹਿਤ ਦੇ ਗਲ ਦੇ ਵਿੱਚ ਬੰਨ੍ਹਦਾ ਤੇ ਬਾਡੀ ਨੂੰ ਉਹ ਘੜੀਸ ਕੇ ਬਾਹਰ ਲੈ ਆਉਂਦਾ ਹੈ। ਤਾਂ ਫਿਰ ਇਹ ਦੋਨੋਂ ਇਸ ਲਾਸ਼ ਨੂੰ ਇੱਕ ਬੋਰੀ ਦੇ ਵਿੱਚ ਪਾ ਕੇ ਉੱਪਰੋਂ ਬੰਨ੍ਹ ਦਿੰਦੇ ਨੇ। ਬੌਬੀ ਮੋਟਰਸਾਈਕਲ ਕੱਢਦਾ ਹੈ, ਲਾਸ਼ ਨੂੰ, ਬੋਰੀ ਨੂੰ ਮੋਟਰਸਾਈਕਲ ਦੇ ਉੱਤੇ ਰੱਖਿਆ ਜਾਂਦਾ ਹੈ ਤੇ ਪ੍ਰਿਆ ਪਿੱਛੇ ਬੈਠਦੀ ਹੈ। ਫਿਰ ਇਹ ਉੱਥੋਂ ਨਿਕਲ ਪੈਂਦੇ ਨੇ, ਰਣਜੀਤ ਬਾਗ ਇਲਾਕੇ ਦੇ ਵਿੱਚ ਪਹੁੰਚਦੇ ਨੇ। ਇਹ ਉੱਥੇ ਇੱਕ ਸੁੰਨਸਾਨ ਜਗ੍ਹਾ ਦੇਖਦੇ ਨੇ ਜਿੱਥੇ ਉਦੋਂ ਕੋਈ ਮੌਜੂਦ ਨਹੀਂ ਹੁੰਦਾ। ਤਾਂ ਫਿਰ ਉੱਥੇ ਇਹ ਸੜਕ ਦੇ ਕਿਨਾਰੇ ਇਸ ਬੋਰੀ ਨੂੰ ਸਿੱਟ ਕੇ ਉੱਥੋਂ ਚਲੇ ਜਾਂਦੇ ਨੇ। ਇਹਨਾਂ ਦੋਨਾਂ ਨੂੰ ਇਹ ਲੱਗਿਆ ਸੀ ਕਿ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਅਸੀਂ ਇਸ ਬੋਰੀ ਨੂੰ ਸੁੱਟ ਦਿੰਨੇ ਆ, ਇੱਥੇ ਕਿਸੇ ਨੂੰ ਨਹੀਂ ਪਤਾ ਲੱਗੂਗਾ, ਕੋਈ ਪਹਿਚਾਣ ਹੀ ਨਹੀਂ ਪਾਊਗਾ ਕਿ ਇਹ ਜੋ ਲਾਸ਼ ਹੈ ਇਹ ਕਿਹਦੀ ਹੈ। ਇਹਨਾਂ ਦੋਨਾਂ ਨੂੰ ਇਹੀ ਲੱਗਦਾ ਸੀ ਕਿ ਰੋਹਿਤ ਦੇ ਮਰਨ ਤੋਂ ਬਾਅਦ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਹੋਊਗਾ। ਦੂਜੇ ਪਾਸੇ ਜੋ ਪ੍ਰਿਆ ਹੁੰਦੀ ਹੈ, ਉਹ ਇਹ ਵੀ ਗੱਲ ਕਹਿੰਦੀ ਹੈ ਕਿ ਉਹਦਾ ਭਰਾ ਜੋ ਰੋਹਿਤ ਸੀ, ਉਹ ਉਸ ਦੇ ਉੱਤੇ ਮਾੜੀ ਅੱਖ ਰੱਖਦਾ ਸੀ। ਇਹ ਗੱਲ ਉਹਨੇ ਬੌਬੀ ਨੂੰ ਵੀ ਦੱਸੀ ਸੀ। ਤਾਂ ਇਸੇ ਗੱਲ ਨੂੰ ਲੈ ਕੇ ਇਹਨਾਂ ਦੋਨਾਂ ਨੇ ਮਿਲ ਕੇ ਜੋ ਰੋਹਿਤ ਹੈ ਉਹਨੂੰ ਮਾਰ ਦਿੱਤਾ ਆ। ਤੇ ਪ੍ਰਿਆ ਇਹ ਵੀ ਗੱਲ ਕਹਿੰਦੀ ਹੈ ਕਿ ਉਹਨੂੰ ਬਿਲਕੁਲ ਵੀ ਕੋਈ ਅਫਸੋਸ ਨਹੀਂ ਕਿ ਉਹਨੇ ਆਪਣੇ ਭਰਾ ਦਾ ਕਤਲ ਕੀਤਾ ਆ। ਇਹਨਾਂ ਦੇ ਕਬੂਲਨਾਮੇ ਤੋਂ ਬਾਅਦ ਪੁਲਿਸ ਨੇ ਉਹ ਹਥਿਆਰ ਵੀ ਬਰਾਮਦ ਕਰ ਲਿਆ, ਉਹ ਲੱਕੜ ਦਾ ਬਾਲਾ ਵੀ ਬਰਾਮਦ ਕਰ ਲਿਆ ਜਿਹਦੇ ਨਾਲ ਇਹਨਾਂ ਨੇ ਰੋਹਿਤ ਦਾ ਕਤਲ ਕੀਤਾ ਸੀ। ਉਹ ਚੁੰਨੀ ਵੀ ਬਰਾਮਦ ਕਰ ਲਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਨੇ ਉਹ ਮੋਟਰਸਾਈਕਲ ਵੀ ਬਰਾਮਦ ਕਰ ਲਿਆ। ਤੇ ਫਿਰ ਇਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤਾਂ ਇਸ ਤਰ੍ਹਾਂ ਇੱਕ ਭੈਣ ਨੇ ਜਿਸਮ ਦੀ ਅੱਗ ਦੇ ਵਿੱਚ ਅੰਨੀ ਹੋ ਕੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ। ਤੇ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਜਿਸਮ ਦੀ ਅੱਗ ਦੇ ਅੱਗੇ ਕੋਈ ਵੀ ਰਿਸ਼ਤਾ ਨਾਤਾ ਨਹੀਂ ਹੁੰਦਾ। ਬਾਕੀ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਕਿੰਨਾ ਕ੍ਰਾਈਮ ਹੋ ਰਿਹਾ, ਕਿਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।